ਮੈਂ ਡਾਕਟਰ ਅਮਰ ਸਿੰਘ, ਮੈਂਬਰ ਪਾਰਲੀਮੈਂਟ ਸ਼੍ਰੀ ਫਤਿਹਗੜ੍ਹ ਸਾਹਿਬ, ਮੈਂ ਆਪਣੇ ਪੰਜਾਬ ਦੇ ਸਾਰੇ ਭੈਣਾਂ ਭਰਾਵਾਂ ਨੂੰ ਔਰ ਖਾਸ ਕਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਂ ਆਪਣੇ ਵੋਟਰਾਂ ਨੂੰ ਔਰ ਸਪੋਰਟਰਾਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਤੇਰਾਂ ਤਾਰੀਖ ਨੂੰ ਜਿਹੜੀ ਪਾਰਲੀਮੈਂਟ 'ਚ ਜਿਹੜੀ ਸੁਰੱਖਿਆ ਦੀ ਚੂਕ ਹੋਈ ਸੀ, ਉਸ ਨੂੰ ਲੈ ਕੇ ਸਾਰੀ ਅਪੋਜੀਸ਼ਨ ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਸਰਕਾਰ ਨੂੰ ਇਹ ਕਹਿ ਰਹੇ ਸੀ ਕਿ ਉਹਦੇ ਤੇ ਡਿਸਕਸ਼ਨ ਕਰਾਓ ਔਰ ਗ੍ਰਹਿ ਮੰਤਰੀ ਜੀ ਆ ਕੇ ਉਹਦੇ ਤੇ ਜਵਾਬ ਦੇਣ ਕਿ ਕਿਉਂ ਹੋਇਆ ਔਰ ਅੱਗੇ ਤੁਸੀਂ ਕੀ ਕਰੋਗੇ। ਉਹਨਾਂ ਨੇ ਸਾਡੇ ਐਮਪੀ ਸਸਪੈਂਡ ਕਰਨੇ ਸ਼ੁਰੂ ਕਰ ਦਿੱਤੇ ਔਰ ਤੁਸੀਂ ਮੇਰੇ ਦੋਸਤੋ ਸਾਰੇ ਜਾਣ ਕੇ ਹੈਰਾਨ ਹੋਵੋਗੇ ਕਿ ਹੁਣ ਤੱਕ ਅਠਤਾਲੀ ਐਮਪੀ ਲੋਕ ਸਭਾ ਦੇ ਇਹ ਜਿਹੜੀ ਸਰਕਾਰ ਆ ਉਹ ਸਸਪੈਂਡ ਕਰ ਕਰ ਚੁੱਕੀ ਆ। ਅੱਜ ਮੇਰਾ ਵੀ ਉਹਨਾਂ 'ਚ ਨਾਂ ਹੈਗਾ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਹੈਗਾ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਤਾਨਾਸ਼ਾਹ ਲੋਕਾਂ ਦੀ ਸਰਕਾਰ ਆ, ਇਹ ਕਿਸੇ ਗੱਲ ਨੂੰ ਨਹੀਂ ਸੁਣਦੇ। ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਹੈਗਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਉਹ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਔਰੰਗਜ਼ੇਬ ਦੇ ਜ਼ਮਾਨੇ 'ਚ ਵਜ਼ੀਰ ਖਾਨ ਗਵਰਨਰ ਨੇ ਜਿਉਂਦਿਆਂ ਜੀ ਨੀਹਾਂ 'ਚ ਚੁਣਿਆ ਸੀ, ਉੱਥੋਂ ਸਪੈਸ਼ਲ ਸਾਨੂੰ ਪੈਕੇਜ ਦਿਓ, ਮੈਨੂੰ ਆਪਣੀ ਕੰਸਟੀਚੁਐਂਸੀ ਲਈ ਸਪੈਸ਼ਲ ਪੈਕੇਜ ਦਿਓ। ਮੈਨੂੰ ਬਹੁਤ ਸਾਰੀਆਂ ਹੋਰ ਚੀਜ਼ਾਂ ਦੀ ਮੰਗ ਕਰਦੇ ਆ, ਰੇਲਵੇ ਦੀ, ਨੈਸ਼ਨਲ ਹਾਈਵੇ ਦੀ। ਇਹ ਉਹਨਾਂ ਨੇ ਤਾਂ ਕੀ ਕਰਨਾ ਹੈਗਾ। ਇਹ ਆਵਾਜ਼ ਇੱਥੇ ਜਿੰਨੇ ਐਮਪੀ ਜਿਹੜੇ ਬੋਲਣ ਵਾਲੇ ਨੇ, ਜਿਹੜੇ ਆਵਾਜ਼ ਚੁੱਕਣ ਵਾਲੇ ਆ, ਜਿਹੜੇ ਸਵਾਲ ਕਰਦੇ ਆ, ਜਿਹੜੇ ਇਹਨਾਂ ਦੀ ਪੁੱਛਤਾਛ ਕਰਦੇ ਆ, ਉਹਨਾਂ ਨੇ ਕਰੀਬ ਕਰੀਬ ਉਹਨਾਂ ਸਾਰੇ ਐਮਪੀਜ਼ ਨੂੰ ਸਸਪੈਂਡ ਕੀਤਾ, ਜਿਹਦੇ 'ਚ ਮੇਰਾ ਵੀ ਨਾਮ ਆ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਆਪਣੇ ਲੋਕਾਂ ਦੀ, ਫਤਿਹਗੜ੍ਹ ਸਾਹਿਬ ਦੀ, ਪੰਜਾਬ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਆਪਣੇ ਵੀਰਾਂ ਦੀ, ਨੌਜਵਾਨਾਂ ਦੀ ਲੜਾਈ ਪਹਿਲਾਂ ਵੀ ਲੜਦਾ ਸੀ ਪਾਰਲੀਮੈਂਟ 'ਚ, ਗਾਂਹ ਵੀ ਲੜਦਾ ਰਹੂੰਗਾ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਕਿਉਂਕਿ ਅੱਜ ਇਹਨਾਂ ਨੇ ਹੱਦ ਕਰਤੀ ਆ ਕਿ ਤੇਤੀ ਐਮਪੀਜ਼ ਨੂੰ ਸਸਪੈਂਡ ਕੀਤਾ ਹੈਗਾ ਅੱਜ ਕਿ ਪਾਰਲੀਮੈਂਟ ਸੈਸ਼ਨ ਜਿੰਨਾ ਬਚਿਆ ਉਹਦੇ 'ਚ ਨਹੀਂ ਹੁਣ ਅਸੀਂ ਪਾਰਟਿਸਿਪੇਟ ਕਰਦੇ। ਮੈਂ ਆਪਣੇ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਸੀ।